ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਅੱਜ ਤਾਂਦਲੇ ਤੇ ਆਪਣੇ ਜੀ ਦਲਾਵੇਂ ਛੋਲਿਆਂ ਦੀ ਦਾਲ। ਉਹਦੇ ਲਈ ਜੀ ਆਪਾਂ ਨੇ ਤਾਂਦਲਾ ਤੋੜ ਕੇ, ਸਮਾਰ ਕੇ, ਧੋ ਕੇ ਰੱਖ ਲਿਆ ਜੀ। ਆਪਾਂ ਨੇ ਜੀ ਦਲਾਵੇਂ ਛੋਲੇ ਲਏ ਨੇ, ਆਪਾਂ ਨੇ ਲਸਣ ਲਿਆ, ਪਿਆਜ਼ ਲਏ ਨੇ ਜੀ, ਆਲੂ ਕੱਟੇ ਨੇ ਤੇ ਇੱਧਰ ਜੀ ਆਪਾਂ ਨੇ ਕੁੱਕਰ ਦੇ ਵਿੱਚ ਪਾਣੀ ਗਰਮ ਰੱਖਿਆ। ਆਪਾਂ ਜੀ ਇਹਨੂੰ ਕੁੱਕਰ ਦੇ ਵਿੱਚ ਬਣਾਵਾਂਗੇ।
ਵਿੱਚ।
ਹਾਂਜੀ, ਪਾਣੀ ਦੇ ਵਿੱਚ ਜੀ ਆਪਾਂ ਇੱਕ ਚਮਚਾ ਘਿਓ ਦਾ ਪਾ ਰਹੇ ਹਾਂ।
ਇੱਕ ਚਮਚਾ ਜੀਰੇ ਦਾ।
ਇੱਕ ਚਮਚਾ ਜੀ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਜੀਰੇ ਦਾ।
ਅੱਧਾ ਚਮਚਾ ਹਲਦੀ ਦਾ।
ਅੱਧਾ ਚਮਚਾ ਜੀ ਆਪਾਂ ਪਾ ਰਹੇ ਹਾਂ ਹਲਦੀ ਦਾ।
ਇੱਕ ਚਮਚਾ ਨਮਕ ਦਾ।
ਇੱਕ ਚਮਚਾ ਆਪਾਂ ਪਾ ਰਹੇ ਹਾਂ ਜੀ ਨਮਕ ਦਾ। ਹਾਂਜੀ, ਇੱਕ ਚਮਚਾ ਜੀ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਗਰਮ ਮਸਾਲਾ। ਹਾਂਜੀ, ਆਪਾਂ ਜੀ ਇਹਦੇ ਵਿੱਚ ਲਸਣ ਪਾ ਰਹੇ ਹਾਂ। ਆਪਾਂ ਜੀ ਸਾਬਤਾ ਹੀ ਲਸਣ ਪਾ ਦਾਂਗੇ।
ਇਹ ਚਨਾ ਦਾਲ।
ਹੁਣ ਜੀ ਆਪਾਂ ਨੇ ਜਿਹੜੀ ਚਣਾ ਦਾਲ ਭਿਉਂ ਕੇ ਰੱਖੀ ਹੈ ਜੀ, ਆਪਾਂ ਇਹ ਪਾ ਰਹੇ ਹਾਂ। ਆਪਣੀ ਜੀ ਇੱਕ ਬਾਟੀ ਦਾਲ ਦੀ ਹੈ। ਹੁਣ ਜੀ ਆਪਾਂ ਨੇ ਜਿਹੜੇ ਆਲੂ ਪਿਆਜ਼ ਕੱਟ ਕੇ ਰੱਖੇ ਨੇ ਜੀ, ਆਪਾਂ ਉਹ ਪਾ ਦਾਂਗੇ।
ਤੁਸੀਂ ਗੋਭੀ ਵੀ ਪਾ ਸਕਦੇ ਹੋ, ਗਾਜਰ।
ਹਾਂਜੀ, ਆਪਾਂ ਜੀ ਇਹਦੇ ਵਿੱਚ ਕੋਈ ਵੀ ਸਬਜ਼ੀ ਹੋਰ ਵੀ ਐਡ ਕਰ ਸਕਦੇ ਹਾਂ। ਆਪਾਂ ਜੀ ਇਹਦੇ ਵਿੱਚ ਆਲੂ ਤੇ ਪਿਆਜ਼ ਹੀ ਪਾਏ ਨੇ। ਆਪਾਂ ਨੇ ਜੀ 3-4 ਆਲੂ ਕੱਟੇ ਸੀ, 2 ਮੀਡੀਅਮ ਸਾਈਜ਼ ਦੇ ਪਿਆਜ਼ ਕੱਟੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਤਾਂਦਲਾ ਪਾ ਰਹੇ ਹਾਂ। ਹਾਂਜੀ, ਇਹ ਜੀ ਆਪਣੇ ਘਰੇ ਹੀ ਲੱਗਿਆ ਹੋਇਆ, ਆਪਾਂ ਨੇ ਤੋੜ ਕੇ ਜੀ ਸਮਾਰ ਕੇ ਚੰਗੀ ਤਰ੍ਹਾਂ ਧੋ ਲਿਆ ਸੀਗਾ ਇਹਨੂੰ, ਧੋ ਸਮਾਰ ਕੇ ਪਾ ਰਹੇ ਹਾਂ। ਹਾਂਜੀ, ਇਹਦੀ ਬਹੁਤ ਵਧੀਆ ਦਾਲ ਬਣਦੀ ਹੈ ਜੀ ਰਿੱਝ ਕੇ, ਖਾਣ ਨੂੰ ਵੀ ਬਹੁਤ ਸਵਾਦ ਲੱਗਦੀ ਹੈ ਜੀ। ਹਾਂਜੀ, ਆਪਾਂ ਜੀ ਇਹਦੇ ਵਿੱਚ ਚਮਚਾ ਫੇਰ ਕੇ ਇਹਨੂੰ ਚੰਗੀ ਤਰ੍ਹਾਂ ਜੀ ਮਿਕਸ ਕਰ ਦਾਂਗੇ।
7-8 ਸੀਟੀਆਂ ਮਰਾ ਲਾਂਗੇ।
ਹਾਂਜੀ, ਆਪਾਂ ਜੀ ਫਿਰ ਇਹਦਾ ਢੱਕਣ ਬੰਦ ਕਰਕੇ ਹਾਂਜੀ, ਆਪਾਂ ਨੇ ਜੀ ਇਹਦੇ ਵਿੱਚ ਛੋਟਾ ਜਿਹਾ ਜੱਗ ਆ, 1.5 ਕੁ ਜੱਗ ਪਾਣੀ ਦਾ ਪਾਇਆ। ਹਾਂਜੀ, ਆਪਾਂ ਜੀ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ।
ਮਿਰਚਾਂ ਵੀ ਪਾਈਆਂ।
ਆਪਾਂ ਜੀ ਇਹਦੇ ਵਿੱਚ ਕੁੱਟੀ ਹੋਈ ਹਰੀ ਮਿਰਚ ਦਾ 1 ਚਮਚਾ ਪਾ ਰਹੇ ਹਾਂ।
ਤੁਸੀਂ ਲਾਲ ਪਾਉਣੀ ਹੈ?
ਹਾਂਜੀ, ਲਾਲ ਵੀ ਪਾ ਸਕਦੇ ਹਾਂ, ਹਰੀ ਪਾਈ ਹੈ ਜੀ। ਆਪਾਂ ਜੀ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਬੰਦ ਕਰਕੇ ਜੀ ਆਪਾਂ ਇਹਦੀਆਂ 7-8 ਸੀਟੀਆਂ ਮਰਾਵਾਂਗੇ।
ਕਾਲਾ ਕਾਲਾ ਦਿਖਦਾ। ਹਜੇ ਨਹੀਂ ਲੱਗੀ।
ਹਾਂਜੀ, ਦਾਲ ਜੀ ਆਪਣੀ ਬਣ ਗਈ, ਆਪਾਂ ਨੇ ਕੁੱਕਰ ਨੀਚੇ ਉਤਾਰ ਲਿਆ। ਆਪਾਂ ਜੀ ਇਹਦੇ ਵਿੱਚ ਚੰਗੀ ਤਰ੍ਹਾਂ ਘੋਟਣਾ ਫੇਰ ਕੇ ਜੀ ਇਹਨੂੰ ਘੋਟਣੇ ਦੇ ਨਾਲ ਘੋਟ ਦਾਂਗੇ। ਆਪਾਂ ਨੇ ਜੀ 7-8 ਸੀਟੀਆਂ ਮਰਾਈਆਂ ਸੀਗੀਆਂ, ਦਾਲ ਜੀ ਵਧੀਆ ਘੁਲ ਗਈ ਆਪਣੀ। ਹੁਣ ਆਪਾਂ ਘੋਟਣੇ ਨਾਲ ਜੀ ਇਹਨੂੰ ਚੰਗੀ ਤਰ੍ਹਾਂ ਹੋਰ ਮਿਕਸ ਕਰ ਦਾਂਗੇ, ਦਾਲ ਆਪਣੀ ਜੀ ਹੋਰ ਵੀ ਵਧੀਆ ਘੁਲ ਜੂਗੀ। ਹਾਂਜੀ, ਆਪਾਂ ਜੀ ਦਾਲ ਨੂੰ ਚੰਗੀ ਤਰ੍ਹਾਂ ਘੋਟ ਰਹੇ ਹਾਂ। ਹਾਂਜੀ, 5-7 ਮਿੰਟ ਜੀ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਘੋਟ ਦਾਂਗੇ। ਆਪਾਂ ਜੀ ਇਹਦੇ ਵਿੱਚ ਗ੍ਰਾਈਂਡਰ ਵੀ ਥੋੜ੍ਹਾ ਜਿਹਾ ਫੇਰ ਸਕਦੇ ਹਾਂ, ਪਰ ਅਸੀਂ ਜੀ ਇਹਦੇ ਵਿੱਚ ਘੋਟਣਾ ਹੀ ਫੇਰਿਆ, ਘੋਟਣੇ ਦੇ ਨਾਲ ਹੀ ਵਧੀਆ ਘੁਲ ਗਈ ਜੀ। ਹਾਂਜੀ, ਹੁਣ ਜੀ ਆਪਾਂ ਇਹਨੂੰ ਦਾਲ ਨੂੰ ਜੀ ਤੜਕਾ ਲਾਵਾਂਗੇ। ਇੱਧਰ ਜੀ ਆਪਾਂ ਕੜਾਹੀ ਦੇ ਵਿੱਚ ਤੜਕਾ ਲਾਵਾਂਗੇ। ਹਾਂਜੀ, ਥੋੜ੍ਹਾ ਜਿਹਾ ਜੀ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਪਾਇਆ, 2 ਵੱਡੇ ਚਮਚੇ ਤੇਲ ਪਾਇਆ ਆਪਾਂ ਨੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਜੀਰਾ ਪਾ ਰਹੇ ਹਾਂ। ਹਾਂਜੀ, ਆਪਾਂ ਜੀ ਇਹਦੇ ਵਿੱਚ 1 ਚਮਚਾ ਕੱਟਿਆ ਹੋਇਆ ਲਸਣ ਪਾ ਰਹੇ ਹਾਂ। ਆਪਾਂ ਜੀ ਲਸਣ ਨੂੰ ਤੇ ਚੰਗੀ ਤਰ੍ਹਾਂ ਭੁੰਨ ਲਾਂਗੇ।
ਹਾਂਜੀ, ਆਪਾਂ ਜੀ ਤੜਕੇ ਦੇ ਵਿੱਚ ਇੱਕ ਤੇਜ਼ ਪੱਤਾ ਪਾ ਰਹੇ ਹਾਂ। ਹਾਂਜੀ, ਤੜਕਾ ਜੀ ਆਪਣਾ ਭੁੰਨ ਕੇ ਤਿਆਰ ਆ। ਆਪਾਂ ਜੀ ਇਹਨੂੰ ਦਾਲ ਦੇ ਵਿੱਚ ਪਾ ਰਹੇ ਹਾਂ। ਆਪਾਂ ਨੇ ਜੀ ਇਹਨੂੰ ਲਸਣ ਦਾ ਤੇ ਜੀਰੇ ਦਾ ਤੜਕਾ ਲਾਇਆ। ਲਾ ਕੇ ਜੀ ਆਪਾਂ ਨੇ ਦਾਲ ਗੈਸ ਦੇ ਉੱਪਰ ਰੱਖ ਦਿੱਤੀ। ਹਾਂਜੀ, ਆਪਾਂ ਜੀ ਜਿਹੜਾ ਤੜਕਾ ਇਹਨੂੰ ਦਾਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਣੀ ਜੀ ਤਾਂਦਲਾ ਆਪਾਂ ਨੇ ਆਲੂ ਪਿਆਜ਼ ਪਾਏ ਸੀਗੇ ਜੀ, ਆਪਾਂ ਨੇ ਦਲਾਮੇ ਛੋਲੇ ਪਾਏ ਸੀ, ਚਨਾ ਦਾਲ ਆਪਾਂ ਨੇ ਜੀ ਉਹਦੀ ਦਾਲ ਬਣਾਈ ਆ। ਹਾਂਜੀ, ਆਪਣੀ ਦਾਲ ਜੀ ਬਹੁਤ ਵਧੀਆ ਬਣ ਕੇ ਰਿੱਝ ਕੇ ਤਿਆਰ ਹੈ ਜੀ। ਹਾਂਜੀ, ਇਹਦੀ ਬਹੁਤ ਵਧੀਆ ਦਾਲ ਬਣਦੀ ਹੈ ਜੀ, ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ। ਹਾਂਜੀ, ਦਾਲ ਆਪਣੀ ਬਣ ਕੇ ਤਿਆਰ ਆ ਜੀ। ਆਪਾਂ ਨੇ ਇੱਕ ਡੋਂਗੇ ਦੇ ਵਿੱਚ ਸਰਵ ਕੀਤੀ ਹੈ ਜੀ। ਆਪਾਂ ਜੀ ਇਹਦੇ ਵਿੱਚ ਮਲਾਈ ਪਾ ਰਹੇ ਹਾਂ। ਮਲਾਈ ਪਾਉਣ ਦੇ ਨਾਲ ਜੀ ਜਿਹੜੀ ਆਪਣੀ ਦਾਲ ਆ ਜੀ ਬਹੁਤ ਵਧੀਆ ਬਣ ਜਾਂਦੀ ਹੈ ਜੀ, ਸ਼ਾਈਨਿੰਗ ਵੀ ਵਧੀਆ ਆਉਂਦੀ ਹੈ ਤੇ ਦਾਲ ਖਾਣ ਦੇ ਵਿੱਚ ਵੀ ਸਵਾਦ ਲੱਗਦੀ ਹੈ। ਹਾਂਜੀ, ਤੁਸੀਂ ਵੀ ਜੀ ਤਾਂਦਲੇ ਦੀ ਦਾਲ ਤੇ ਦਲਾਮੇ ਛੋਲਿਆਂ ਦੀ, ਆਪਾਂ ਨੇ ਜੀ ਵਿੱਚ ਆਲੂ ਪਾਏ ਸੀ, ਪਿਆਜ਼ ਪਾਏ, ਲਸਣ ਜੀਰੇ ਦਾ ਆਪਾਂ ਨੇ ਜੀ ਇਹਨੂੰ ਤੜਕਾ ਲਾਇਆ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।